ਭਾਜੀ, ਅਚਾਨਕ ਹੀ ਫੋਨ ਕੀਤਾ, ਕੰਮ ਪੈ ਗਿਆ ਕੋਈ?
ਯਾਰ ਕੰਮ ਕੀ ਪੈਣਾ ਸੀ ਦਲਜੀਤ, ਲਵਲੀ ਆਇਆ ਸੀ।
ਹਾਂਜੀ।
ਤੇ ਲਵਲੀ ਨੂੰ ਮੈਂ ਕਹਿ ਬੈਠਾ ਕਿ ਯਾਰ ਵੰਡ ਵਾਲੇ ਦਿਨ ਤੁਸੀਂ ਆਣਾ ਹੀ ਆ।
ਹਾਂਜੀ, ਹਾਂਜੀ।
ਮੇਰੀ ਵੀ ਗੱਲ ਕਰਿਓ। ਤੇ ਉਹ ਭਰਾਵਾ ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਉਹ ਕਹਿੰਦਾ ਸਾਰੀ ਉਮਰ ਤੇ ਮੁਖਤਿਆਰੀ ਤੁਹਾਡੇ ਕੋਲ ਰਹੀ ਭਾਜੀ।
ਹਾਂਜੀ।
ਤੇ ਹੁਣ ਵੰਡ ਹੋਣੀ ਆ ਤੇ ਜੋਬਨ ਦੀ ਗੱਲ ਹੋਣੀ ਆ। ਮਤਲਬ ਉਹ
ਮੇਰੀ ਸੁਣੋ ਗੱਲ ਭਾਜੀ, ਜੇ ਉਹਦੇ ਯਾਰ ਹੈਗੇ ਆ ਨਾ, ਤੇ ਤੁਹਾਡੇ ਵੀ ਯਾਰ ਹੈਗੇ ਆ। ਇਹ ਗੱਲ ਦੀ ਟੈਨਸ਼ਨ ਛੱਡ ਦਿਓ ਤੁਸੀਂ। ਅਸੀਂ ਤੁਹਾਡਾ ਸਾਥ ਦੇਣਾ ਵਾ, ਅਸੀਂ ਹੋਰ ਕੀ ਕਰਨਾ ਵਾ?
ਦਲਜੀਤ, ਮੈਂ ਤੇ ਚਾਹੁੰਦਾ ਸੀ ਕਿ ਮੈਂ ਕਿਸੇ ਨੂੰ ਵੀ ਨਾ ਸੱਦਾਂ, ਕਿ ਅਸੀਂ ਦੋਵੇਂ ਭਰਾ ਇਦਾਂ ਇਕੱਠੇ ਰਹਿੰਦੇ ਸੀ ਤੇ ਹੁਣ ਵੀ ਆਪਾਂ ਇਕੱਠੇ ਬੈਠ ਕੇ ਦੋਵੇਂ ਜਾਣੇ ਸੁਲ੍ਹਾ ਸਲਾਹ ਨਾਲ ਵੱਖਰੇ ਹੋ ਜਾਈਏ, ਪਰ ਉਹ ਨਹੀਂ ਟਲਣ ਡਿਆ।
ਜਦੋਂ ਭਾਜੀ ਇਦਾਂ ਦੀ ਗੱਲ ਹੋ ਜੇ ਨਾ, ਫਿਰ ਸੁਲ੍ਹਾ ਸਲਾਈ ਨਾਲ ਕੰਮ ਨਹੀਂ ਹੁੰਦੇ। ਹੁਣ ਇਹ ਗੱਲ ਬੰਦਿਆਂ 'ਚ ਹੀ ਹੋਣੀ ਆ। ਜੋ ਬੰਦਿਆਂ 'ਚ ਗੱਲ ਚੱਲ ਗਈ ਹੈ ਨਾ, ਕੋਈ ਗੱਲ ਨਹੀਂ, ਸਰਪੰਚ ਨੂੰ ਤੁਸੀਂ ਫੋਨ ਕੀਤਾ ਵਾ?
ਕਰਤਾ ਫੋਨ।
ਮੈਂ ਵੀ ਇੱਕ ਦੋ ਮੈਂਬਰ ਨਾਲ ਲੈ ਆਵਾਂਗਾ।
ਠੀਕ ਆ।
ਤੇ ਕੋਈ ਗੱਲ ਨਹੀਂ, ਆਪਾਂ ਤੁਹਾਡੀ ਗੱਲ ਕਰਨੀ ਆ, ਤੁਹਾਨੂੰ ਘਾਟਾ ਨਹੀਂ ਪੈਣ ਦਿੰਦੇ। ਇਹ ਗੱਲ ਛੱਡ ਦਿਓ ਤੁਸੀਂ।
ਦਲਜੀਤ, ਮੈਂ ਨਹੀਂ ਚਾਹੁੰਦਾ ਕਿ ਮੈਨੂੰ ਘਾਟਾ ਪਵੇ ਜਾਂ ਜੋਬਨ ਨੂੰ ਘਾਟਾ ਪਵੇ। ਮੈਂ ਕਹਿੰਦਾ ਵੀ ਜੋ ਵੀ ਹੋਣਾ ਵਾ, ਬੈਠ ਕੇ ਬਿਨਾਂ ਲੜਾਈ ਤੋਂ ਆਰਾਮ ਨਾਲ ਸਾਡੀ ਵੰਡ ਹੋ ਜੇ।
ਨਹੀਂ, ਲੜਾਈ ਕਿਹੜੀ ਗੱਲੋਂ ਕਰਨੀ ਆ? ਜੋ ਬੰਦੇ ਸੱਦੇ ਆ, ਬੰਦੇ ਕਾਹਲੀ ਸੱਦੇ ਆ?
ਬਸ ਬਸ।
ਜੇ ਲੜਾਈ ਕਰਨਗੇ, ਆਪਾਂ ਕਿਹੜੇ ਘੱਟ ਵਾਂ? ਜੇ ਆਹ ਗੱਲ ਤੇ ਆਉਣਗੇ ਫਿਰ।
ਮੈਂ ਤਾਂਹੀਓ ਤੈਨੂੰ ਫੋਨ ਕੀਤਾ ਵਾ ਕਿ ਤੂੰ ਤੇ ਆਣਾ ਆ ਨਾ, ਨਾਲ ਦੋ ਚਾਰ ਜਣੇ ਹੋਰ ਲੈ ਆਵੀਂ।
ਉਹ ਤੁਹਾਨੂੰ ਤੇ ਪਤਾ ਹੀ ਆ ਭਾਜੀ, ਬੰਦੇ ਮੇਰੇ ਨਾਲ ਨਾ ਐਨੀ ਟਾਈਮ ਕਹਿ ਦੇ ਲੱਗਾ।
ਉਹਨਾਂ ਨੂੰ ਕੀ ਕਰਨਾ ਵਾ?
ਉਹ ਤੁਹਾਨੂੰ ਤੇ ਪਤਾ ਹੀ ਆ, ਹਰ ਸਮੇਂ ਮੇਰੇ ਨਾਲ ਬੰਦੇ ਰਹਿੰਦੇ ਆ। ਤੇ ਉਹਨਾਂ ਨੂੰ ਕਿਹੜੇ ਸਮੇਂ ਵਰਤਣਾ ਵਾ? ਕੋਈ ਗੱਲ ਨਹੀਂ, ਨਾਲ ਲੈ ਕੇ ਆਵਾਂਗੇ।
ਆਹੋ, ਜ਼ਰੂਰ ਉਹਨਾਂ ਨੂੰ ਨਾ ਮੇਰਾ ਵੀਰ ਲੈ ਕੇ ਆਈਂ।
ਮੇਰੀ ਗੱਲ ਸੁਣੋ, 5 ਕਿੱਲੇ ਹੈਗੇ ਪੈਲੀ ਦੇ, ਢਾਈ ਉਹਨੂੰ ਦੇ ਦਾਂਗੇ ਤੇ ਢਾਈ ਤੁਹਾਨੂੰ ਆ ਜਾਣੀ ਆ।
ਉਹ ਬਸ ਇਦਾਂ ਹੀ ਹੋਣਾ।
ਤੇ ਬਾਕੀ ਨਾ ਘਰ ਦਾ ਮੁੱਲ ਪਾ ਲਾਂਗੇ।
ਹਾਂਜੀ।
ਜਿੰਨਾ ਬਣੂਗਾ, ਜਿਹਨੇ ਰੱਖਣਾ ਹੋਊਗਾ ਇਹ ਰੱਖ ਲੇ, ਜਿਹਨੇ ਨਵੇਂ ਘਰ ਪਾਉਣਾ ਨਵਾਂ ਪਾ ਲੇ।
ਨਹੀਂ, ਉਹ ਤੇ ਕਹਿੰਦਾ ਮੈਂ ਨਵਾਂ ਹੀ ਪਾਉਣਾ ਆ।
ਅੱਛਾ।
ਉਹ ਰੱਖਣ ਨੂੰ ਤਿਆਰ ਨਹੀਂ ਆ ਘਰ ਜਿਹੜਾ।
ਉਹਦੇ ਕੋਲ ਚਾਰ ਪੈਸੇ ਹੈਗੇ ਮੇਰੇ ਹਿਸਾਬ ਨਾਲ, ਮੈਨੂੰ ਨਾ ਪਤਾ ਵਾ। ਉਹਦੇ ਸਹੁਰੇ ਵੀ ਤਗੜੇ ਆ, ਉਹਨਾਂ ਵੀ ਕਰ ਦੇਣੀ ਉਹਦੀ ਮਦਦ।
ਆਹੋ, ਕਰਦੇ ਆ ਮਦਦ।
ਤੇ ਕੋਈ ਗੱਲ ਨਹੀਂ, ਜਿਹੜੇ ਤੁਹਾਨੂੰ ਕਹੂਗਾ ਨਾ ਵੀ ਨਵਾਂ ਘਰ ਪਾਉਣਾ ਵਾ, ਤੇ ਕੋਈ ਗੱਲ ਨਹੀਂ, ਮਦਦ ਆਪਾਂ ਵੀ ਕਰ ਦਾਂਗੇ।
ਬਸ ਬਸ।
ਤੇ ਨਵਾਂ ਘਰ ਤੁਸੀਂ ਪਾ ਲਿਓ।
ਚਲੋ।
ਬਾਕੀ ਵੈਸੇ ਤੇ ਇਦਾਂ ਵਾ ਵੀ ਜੇ ਬਣਿਆ ਬਣਾਇਆ ਮਿਲ ਡਿਆ ਨਾ, ਇਹ ਸਾਰਿਆਂ ਨਾਲੋਂ ਵਧੀਆ ਹੀ ਓ।
ਨਹੀਂ, ਉਹ ਤੇ ਗੱਲ ਤੇਰੀ ਠੀਕ ਆ ਦਲਜੀਤ।
ਤੁਹਾਨੂੰ ਵੀ ਪਤਾ ਅੱਜ ਕੱਲ੍ਹ ਮਹਿੰਗਾਈ ਕਿੰਨੀ ਹੋ ਗਈ ਆ।
ਹਾਂ।
ਨਵਾਂ ਘਰ ਪਾਉਣ ਲੱਗੇ ਨਾ ਤੇ ਘੱਟੋ ਘੱਟ 15-20 ਲੱਖ ਰੁਪਏ ਲੱਗ ਜਾਣਾ।
ਨਹੀਂ, ਮੈਂ ਤੇ ਇਹੋ ਘਰ ਰੱਖਣ ਨੂੰ ਤਿਆਰ ਵਾਂ, ਕਿਉਂ ਆਪਣੀ ਹੱਥੀਂ ਬਣਾਇਆ ਤੇ ਆਪਣੀ ਹੱਥੀਂ ਸਮਾਨ ਲਿਆ ਕੇ ਰੱਖਿਆ ਘਰ ਦੇ ਵਿੱਚ।
ਸਹੀ ਗੱਲ ਹੈ, ਸਹੀ ਗੱਲ।
ਮੈਂ ਪਹਿਲ ਜੋਬਨ ਨੂੰ ਦੇਣੀ ਫੇਰ ਵੀ, ਕਿਉਂ ਛੋਟਾ ਭਰਾ ਵਾ, ਕਿ ਜੇ ਤੂੰ ਰੱਖਣਾ ਤੂੰ ਰੱਖ।
ਜਦੋਂ ਹੁਣ ਇਹ ਗੱਲ ਤੇ ਆਇਆ ਵਾ ਨਾ, ਫਿਰ ਇਹ ਗੱਲ ਨਹੀਂ ਵੇਖਣੀ ਵੀ ਛੋਟਾ ਭਰਾ ਵਾ ਜਾਂ ਕਿੱਦਾਂ ਵਾ, ਫਿਰ ਤੁਸੀਂ ਇਹੋ ਘਰ 'ਚ ਰਹਿਣਾ ਹੀ।
ਚਲੋ, ਏਦਾਂ ਹੀ।
ਇਹੋ ਗੱਲ ਕਰਿਓ, ਠੀਕ ਹੈ ਨਾ? ਇਹ ਨਾ ਹੋਵੇ ਮੌਕੇ ਤੇ ਹੀ ਮੁੱਕਰ ਜਾਓ। ਮੇਰੀ ਗੱਲ ਯਾਦ ਰੱਖਿਓ, ਠੀਕ ਆ?
ਨਹੀਂ, ਏਦਾਂ ਹੀ ਕਰ ਲਾਂਗੇ ਦਲਜੀਤ।
ਹਾਂਜੀ, ਚਲੋ ਠੀਕ ਆ, ਚੱਲਦਾ ਫਿਰ ਮੈਂ।
ਚਾਹ ਨਹੀਂ ਪੀਣੀ ਘੁੱਟ?
ਉਹ ਨਹੀਂ ਨਹੀਂ, ਚਾਹ ਨਹੀਂ ਪੀਣੀ, ਤੁਹਾਨੂੰ ਪਤਾ ਗਰਮੀ ਕਿੰਨੀ ਹੁਣ।
ਉਹ ਮੈਂ ਚਾਹ ਮੰਗਵਾਉਣਾ ਵਾ, ਚਾਹ ਪੀ ਕੇ ਜਾਵੀਂ।
ਕੋਈ ਗੱਲ ਨਹੀਂ ਭਾਜੀ, ਰੋਟੀ ਖਾ ਕੇ ਨਾ ਤੇ ਮੈਂ ਚਾਹ ਹੀ ਪੀਣ ਡਿਆ ਸੀ, ਉਦੋਂ ਤੁਹਾਡਾ ਫੋਨ ਆ ਗਿਆ, ਉਸੇ ਵੇਲੇ ਮੈਂ ਇੱਧਰ ਆ ਗਿਆ ਵਾਂ। ਕੋਈ ਗੱਲ ਨਹੀਂ, ਜਿੱਦਣ ਵੰਡ ਹੋਣੀ ਹੈ ਨਾ, ਉਦਣ ਚਾਹ ਹੀ ਪੀਣੀ ਤੁਹਾਡੇ ਕੋਲ।
ਚਲੋ ਠੀਕ ਆ, ਤੇਰੀ ਮਰਜ਼ੀ ਭਰਾਵਾ।
ਚੰਗਾ ਫਿਰ ਭਾਜੀ, ਮੈਂ ਚੱਲਦਾ ਵਾਂ।
ਇਹਨੇ ਇਦਾਂ ਤੇ ਨਹੀਂ ਕਿ ਕੱਲੇ ਲਵਲੀ ਨੂੰ ਹੀ ਕਿਹਾ ਹੋਵੇ, ਇਹਨੇ ਹੋਰ ਵੀ ਬੰਦਿਆਂ ਨੂੰ ਕਿਹਾ ਹੋਣਾ, ਹਨਾ।
ਤੇ ਮੈਂ ਇਦਾਂ ਕਰਨਾ ਕਿ ਦਲਜੀਤ ਨੂੰ ਤੇ ਕਹਿ ਤਾ ਆ, ਤੇ ਸ਼ਾਹ ਨੂੰ ਵੀ ਕਹਿ ਹੀ ਦੇਵਾਂ ਵੀ ਚੱਲ ਸ਼ਾਹ ਵੀ ਆ ਜਾਏਗਾ। ਸ਼ਾਹ ਨੂੰ ਕਰ ਹੀ ਦਿੰਦਾ ਮੈਂ ਫੋਨ। ਸ਼ਾਹ ਜੀ, ਕੀ ਹਾਲ ਜੇ? ਹੋਰ ਠੀਕ ਠਾਕ? ਕੀ ਬਣਦਾ? ਠੀਕ ਆ। ਉਹ ਯਾਰ, ਮੈਂ ਫੋਨ ਕੀਤਾ ਸੀ, ਮੈਂ ਕਿਹਾ ਵੀ ਤੈਨੂੰ ਪਤਾ ਤਾਂ ਲੱਗਾ ਹੀ ਹੋਣਾ ਵਾ। ਉਹ ਘਰ ਕਰਨੀ ਸੀ ਵੰਡ ਜੀ ਯਾਰ, ਤੇ ਜੋਬਨ ਨੇ ਵੀ ਕਿਹਾ ਹੋਣਾ। ਤੇ ਇਦਾਂ ਕਰੀਂ ਫਿਰ ਮੇਰਾ ਵੀਰ ਨਾ, ਆ ਜਾਵੀਂ ਟਾਈਮ ਤੇ। ਆ ਤੇ ਨਾਲੇ ਗੱਲ ਮੇਰੇ ਵੱਲ ਦੀ ਕਰਨੀ ਆ, ਠੀਕ ਹੈ ਨਾ? ਜੋਬਨ ਨੇ ਬੜੇ ਜਣਿਆਂ ਨੂੰ ਕਿਹਾ ਆ, ਤੇ ਮੈਂ ਤੇ ਆ ਜਾ ਕੇ ਭਰਾਵਾ ਦਲਜੀਤ ਨੂੰ ਹੀ ਕਿਹਾ ਈ ਉਹ, ਤੇ ਦੂਜਾ ਤੈਨੂੰ ਕਹਿ ਤਾ ਆ। ਮੈਂ ਹੋਰ ਕਿਹਨੂੰ ਕਹਿਣਾ ਸੀ? ਤੇ ਆ ਜਾ ਕੇ ਸਰਪੰਚ ਨੂੰ ਕਿਹਾ ਆ। ਠੀਕ ਆ, ਠੀਕ ਆ। ਓਏ ਆਹੋ ਯਾਰ, ਫਿਰ ਕੀ ਕਰਨਾ ਹੁਣ, ਕੰਮ ਤੇ ਨਿਬੇੜਨਾ ਹੀ ਪੈਣਾ ਨਾ। ਬਸ ਬਸ, ਚੱਲ ਠੀਕ ਆ ਫਿਰ, ਆ ਜਾਈਂ ਮੇਰਾ ਵੀਰ, ਚੰਗਾ? ਬਹਾਨਾ ਨਾ ਮਾਰੀਂ ਕੋਈ ਵੀ। ਚਲੋ ਠੀਕ ਆ। ਲੈ, ਸ਼ਾਹ ਨਾਲ ਤੇ ਕੰਮ ਮੁੱਕ ਗਿਆ, ਸ਼ਾਹ ਤੇ ਆ ਜਾਊਗਾ। ਹੁਣ ਇਹਦਾ ਪਤਾ ਨਹੀਂ ਇਹਨੇ ਕਿਹਨੂੰ ਕਿਹਨੂੰ ਕਿਹਾ ਯਾਰ। ਚੱਲ ਕੋਈ ਨਹੀਂ, ਦਲਜੀਤ ਹੋ ਗਿਆ, ਸ਼ਾਹ ਹੋ ਗਿਆ, ਸਰਪੰਚ ਨੂੰ ਵੀ ਕਹਿ ਤਾ ਆ, ਉਹ ਵੀ ਤੇ ਗੱਲ ਆਪਣੀ ਕਰੇਗਾ। ਏਦਾਂ ਦੀ ਨਹੀਂ ਗੱਲ ਪੈ ਗਈ ਕਿਤੇ ਕਿ ਸਰਪੰਚ ਮੇਰੀ ਗੱਲ ਨਾ ਕਰੇ, ਗੱਲ ਤੇ ਉਹ ਮੇਰੀ ਵੀ ਕਰੇਗਾ। ਚੱਲ ਉਹਨੂੰ ਵੀ ਫੋਨ ਕਰ ਹੀ ਦਿੱਤਾ, ਉਹ ਵੀ ਆ ਜਾਏਗਾ। ਜਿੰਨੇ ਬੰਦੇ ਹੋਣਗੇ ਉਨੇ ਹੀ ਘੱਟ ਵਾ।
ਤੁਸੀਂ ਕਿਹਦੇ ਨਾਲ ਗੱਲਾਂ ਕਰੀ ਜਾਂਦੇ?
ਗੱਲ ਪਰਮੀਤ ਕਿਹਦੇ ਨਾਲ ਕਰਨੀ ਆ, ਮੈਂ ਸ਼ਾਹ ਨੂੰ ਫੋਨ ਕੀਤਾ ਸੀ।
ਅੱਛਾ।
ਮੈਂ ਕਿਹਾ ਆ ਜਾਈਂ ਯਾਰ ਟਾਈਮ ਤੇ। ਤੇ ਮੈਨੂੰ ਪਰਮੀਤ ਸਮਝ ਨਹੀਂ ਆਣ ਡਈ ਕਿ ਸਾਡੇ ਘਰ ਨੂੰ ਹੋ ਕੀ ਗਿਆ। ਜੋਬਨ ਤੇ ਉਹ ਸੋਚਣ ਡਿਆ ਕਿ ਮੇਰੇ ਵੱਧ ਤੋਂ ਵੱਧ ਬੰਦੇ ਆ ਜਾਣ, ਤੇ ਮੈਂ ਆ ਤੇ ਮੈਂ ਸੋਚਣ ਡਿਆ ਕਿ ਮੇਰਾ ਕੋਈ ਨਾ ਰਹਿ ਜੇ, ਮੈਂ ਵੀ ਸਾਰਿਆਂ ਨੂੰ ਫੋਨ ਕਰ ਲਾਂ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਣ ਡਈ ਦੀ, ਕਰਨੀ ਤੇ ਪਰਮੀਤ ਅਸੀਂ ਵੰਡ ਹੀ ਨਾ, ਬਣਾਉਣਾ ਤੇ ਇੱਕ ਘਰ ਹੀ ਹੋਰ ਨਾਲ। ਆਹ ਝਮੇਲਾ ਜਿਹਾ ਤੇ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਕਿੱਥੋਂ ਪੈ ਗਿਆ। ਸਾਡਾ ਤੇ ਉਹ ਹਾਲ ਹੋਇਆ ਜਿੱਦਾਂ ਇੰਡੀਆ ਪਾਕਿਸਤਾਨ ਦਾ ਜੰਗ ਨਹੀਂ ਲੱਗਣਾ ਹੁੰਦਾ।
ਹਾਂ, ਤੁਹਾਡੀ ਗੱਲ ਤਾਂ ਸਹੀ ਹੈ। ਕਦੇ ਇਹ ਗੱਲ ਸੋਚੀ ਵੀ ਨਹੀਂ ਕਿ ਸਾਡੇ ਘਰ ਵਿੱਚ ਇੰਨਾ ਫਰਕ ਪਊਗਾ। ਅਸੀਂ ਤਾਂ ਗੱਲ ਕੀਤੀ ਬਸ ਵੰਡ ਕਰਨ ਦੀ ਕੀਤੀ ਸੀ ਵੀ ਚੱਲ ਘਰ ਵੱਖਰਾ ਬਣਾ ਲੈਂਦੇ। ਇੱਥੋਂ ਤੱਕ ਤਾਂ ਪਤਾ ਹੀ ਨਹੀਂ ਕਿ ਇੰਨੀਆਂ ਗੱਲਾਂ ਸਾਡੇ ਵਿੱਚ ਹੋ ਜਾਣੀਆਂ, ਇੰਨੀ ਫਿੱਕ ਪੈ ਜਾਣੀ।
ਮੈਨੂੰ ਹੈ ਕਿ
ਖਾਦ ਹੀ ਲੈਣ ਜਾਣ ਦੀ ਗੱਲ ਹੋਈ ਹੈ ਬਸ, ਖਾਦ ਲੈਣ ਗਏ, ਤੁਸੀਂ ਸ਼ਾਹ ਨੇ ਕਹਿ ਤਾ। ਚਲੋ ਤੁਸੀਂ ਆਪਣੇ ਸਮਝਦਾਰੀ ਨਾਲ ਚਲੋ ਕਿਹਾ ਵੀ ਚੱਲ ਘਰ ਵੱਖਰਾ ਬਣਾ ਲੈਂਦੇ ਹਾਂ। ਤਾਂ ਹੁਣ ਅੱਗੇ ਗੱਲਾਂ ਕਿੱਦਾਂ ਵੱਧ ਗਈਆਂ, ਨਿੱਕੀਆਂ ਨਿੱਕੀਆਂ ਗੱਲਾਂ ਹੋਈ ਜਾਣ ਡੀਆਂ ਤੇ ਕਿੰਨੀ ਫਿੱਕ ਪੈ ਗਈ। ਹੁਣ ਅੱਗੇ ਬੋਲਣ ਤੋਂ ਵੀ ਗਏ ਆ ਆਪਾਂ ਇੱਕ ਦੂਜੇ ਤੋਂ, ਨਾ ਜੋਤ ਬੁਲਾਉਂਦੀ ਆ, ਨਾ ਜੋਬਨ ਬੁਲਾਉਂਦਾ। ਮੇਰਾ ਆਪਣਾ ਦਿਲ ਨਹੀਂ ਕਰਦਾ ਫਿਰ ਲਾਗੇ ਜਾਣ ਨੂੰ ਕਿ ਲਾਗੇ ਜਾਵਾਂਗੇ, ਗੱਲ ਕੀ ਕਰਾਂਗੇ।
ਗੱਲ ਤੇਰੀ ਠੀਕ ਹੈ ਪਰਮੀਤ, ਮੈਨੂੰ ਹੈ ਕਿ ਮੇਰੀ ਨਾ ਹਾਨੀ ਹੋ ਜੇ, ਜੋਬਨ ਨੂੰ ਹੈ ਕਿ ਮੇਰੀ ਨਾ ਹੋ ਜੇ। ਦੱਸ, ਮੈਂ ਕੋਈ ਜੋਬਨ ਦੀ ਹਾਨੀ ਕਰਕੇ ਖੁਸ਼ ਥੋੜਾ ਵਾਂ? ਮੈਂ ਤੇ ਉਹਨੂੰ ਬਰਾਬਰ ਹੀ ਹੱਕ ਦੇਣਾ, ਮੇਰਾ ਭਰਾ ਆ, ਮੈਂ ਥੋੜਾ ਉਹਦੇ ਨਾਲ ਮਾੜਾ ਕਰਨਾ ਵਾ। ਕਦੇ ਭਰਾ ਵੀ ਭਰਾ ਨਾਲ ਮਾੜਾ ਕਰਦਾ ਹੁੰਦਾ? ਠੀਕ ਹੈ ਨਾ?
ਨਾ ਤੁਹਾਡੇ ਦੋਵਾਂ ਭਰਾਵਾਂ ਦਾ ਪਿਆਰ ਹੀ ਬੜਾ ਸੀਗਾ। ਜੇ ਪਹਿਲਾਂ ਵੀ ਲੜਦੇ ਹੋ ਨਾ, ਫਿਰ ਗੱਲ ਹੋਰ ਹੁੰਦੀ ਹੈ। ਹੁਣ ਸਾਰਾ ਪਿੰਡ ਸਿਫਤਾਂ ਕਰਦਾ ਰਿਹਾ ਸੀ ਕਿ ਦੋਵੇਂ ਭਰਾ ਕਿੱਦਾਂ ਰਲ ਮਿਲ ਕੇ ਰਹਿੰਦੇ ਆ। ਇਹ ਪਤਾ ਨਹੀਂ ਕਿੱਥੋਂ ਗੱਲਾਂ ਸਾਡੇ ਵਿੱਚ ਆ ਗਈਆਂ।
ਪਰਮੀਤ, ਮੈਨੂੰ ਤੇ ਨਹੀਂ ਸਮਝ ਲੱਗਣ ਦੀ ਦੀ। ਹੁਣ ਤੇ ਮੈਂ ਸ਼ਦਾਈਆਂ ਵਾਂਗੂ ਨਾ ਜੋ ਮੇਰੇ ਕੋਲ ਹੁੰਦਾ ਵਾ, ਬਸ ਮੈਂ ਫੋਨ ਫੜ ਲੈਂਦਾ ਵਾਂ ਤੇ ਕਦੇ ਉਹਨੂੰ ਫੋਨ ਕਰ ਲਾ ਤੇ ਕਦੇ ਉਹਨੂੰ ਫੋਨ ਕਰ ਲਾ, ਆ ਜੀ ਯਾਰ, ਆ ਜੀ ਯਾਰ, ਵੰਡ ਕਰਨੀ ਆ। ਜਦੋਂ ਇਹ ਫੋਨ ਕਰਨ ਡਿਆ ਤੇ ਇਹਦੇ ਵੱਲ ਵੇਖ ਕੇ ਮੈਂ ਵੀ ਕਰੀ ਜਾਣ ਡਿਆ। ਮੈਂ ਵੀ ਕਹਿੰਦਾ ਕੋਈ ਮੇਰਾ ਬੰਦਾ ਨਾ ਰਹਿ ਜੇ। ਸਰਪੰਚ ਨੂੰ ਵੀ ਮੈਂ ਫੋਨ ਕੀਤਾ, ਲਵਲੀ ਆਇਆ ਸੀ, ਚੱਲ ਲਵਲੀ ਨੂੰ ਵੀ ਮੈਂ ਕਹਿ ਦਿੱਤਾ ਆ। ਤੇ ਉੱਦਾਂ ਲਵਲੀ ਗੱਲ ਤੇ ਜੋਬਨ ਨਾਲ ਦੀ ਕਰਦਾ ਸੀ। ਚੱਲ ਮੈਂ ਨਹੀਂ ਚਾਹੁੰਦਾ ਕਿ ਉਹ ਜੋਬਨ ਨਾਲ ਦੀ ਗੱਲ ਕਿਉਂ ਕਰਦਾ ਸੀ, ਕਰੇ, ਪਰ ਬਰਾਬਰ ਹੱਕ ਸਾਡਾ ਹੋਣਾ ਚਾਹੀਦਾ ਦੋਨਾਂ ਭਰਾਵਾਂ ਦਾ।
ਨਹੀਂ, ਅਸੀਂ ਤਾਂ ਨਹੀਂ ਇਹ ਗੱਲ ਸੋਚੀ ਵੀ ਉਹਨੂੰ ਘੱਟ ਮਿਲੇ ਜਾਂ ਸਾਨੂੰ ਵੱਧ ਮਿਲੇ। ਅਸੀਂ ਤਾਂ ਕਹਿੰਦੇ ਚਲੋ ਬਰਾਬਰ ਹੀ ਸਭ ਕੁਛ ਹੋਵੇ। ਪਰ ਇਹ ਗੱਲਾਂ ਘਰ ਵਿੱਚ ਤਾਂ ਹੁੰਦੀਆਂ ਹੁੰਦੀਆਂ ਨਾ, ਪਰ ਸਾਨੂੰ ਇਹ ਉਮੀਦ ਨਹੀਂ ਹੈਗੀ ਸਾਡੀ ਆਹ ਗੱਲ ਕਰਨ ਦੇ ਨਾਲ ਸਾਡੇ ਦੋਵਾਂ ਭਰਾਵਾਂ, ਤੁਹਾਡੇ ਦੋਵਾਂ ਭਰਾਵਾਂ ਵਿੱਚ ਫਰਕ ਇੰਨਾ ਪੈ ਜਾਣਾ ਹੈ। ਜੋਤ ਵੀ ਸੀ, ਉਹ ਵੀ ਭੈਣਾਂ ਵਾਂਗੂ ਨਾਲ ਰਹਿੰਦੀ ਰਹੀ ਸੀ, ਕਦੀ ਦੂਜ ਮੀਜ ਕੀਤੀ ਨਹੀਂ ਸੀ।
ਪਰਮੀਤ, ਮੈਨੂੰ ਤੇ ਸਮਝ ਨਹੀਂ ਆਉਂਦੀ ਹੁਣ ਕੀ ਡਿਆ ਆ। ਨਾ ਉਹ ਬੋਲਦਾ ਵਾ, ਨਾ ਚਾਲਦਾ ਆ, ਨਾ ਉਹਨੂੰ ਕੰਮ ਦਾ ਫਿਕਰ ਆ। ਪੈਲੀ ਆ ਤੇ ਉਹਦੇ ਵੱਲ ਫੇਰਾ ਨਹੀਂ ਮਾਰਿਆ ਕਦੇ, ਕੋਈ ਸੁਰਸਲਾ ਹੀ ਨਹੀਂ ਹੁਣ।
ਤੇ ਕੱਲ੍ਹ ਦੀ ਗੱਲ ਵੇਖ ਲਓ, ਤਾਈ ਜੀ ਕਦੇ ਅੱਗੇ ਪਿੱਛੇ ਆਏ ਨਹੀਂ, ਦੁੱਖ ਨੂੰ ਨਹੀਂ ਆਏ, ਕਦੇ ਸੁੱਖ ਨੂੰ ਨਹੀਂ ਆਏ। ਤੇ ਹੁਣ ਕੱਲ੍ਹ ਆਣ ਕੇ ਕਿਤੋਂ ਪਤਾ ਲੱਗ ਗਿਆ ਹੋਣਾ ਕਿ ਇਹਨਾਂ ਦੋਵਾਂ ਭਰਾਵਾਂ ਵਿੱਚ ਗੱਲ ਹੋਈ ਆ, ਤਾਂ ਆਣ ਕੇ ਪੁੱਛਣ ਡੇ ਸੀ ਵੀ ਕੀ ਗੱਲ ਹੋਈ ਆ, ਤੁਸੀਂ ਵੱਖਰੇ ਹੋਣ ਡੇ ਹੋ ਜਾਂ ਕਿੱਦਾਂ। ਲੋਕੀ ਤਾਂ ਹੁਣ ਤਮਾਸ਼ਾ ਵੇਖਣ ਡੇ ਆ। ਇਹਨਾਂ ਨੂੰ ਤਾਂ ਹੁਣ ਮੌਕਾ ਮਿਲਿਆ ਗੱਲਾਂ ਕਰਨ ਦਾ ਤੇ ਨਾਲ ਸੁਣਨ ਦਾ। ਇੱਕ ਇੱਧਰੋਂ ਕਰਨਗੇ, ਦੂਜੇ ਪਾਸੇ ਸੁਣਾਉਣਗੇ। ਹੁਣ ਉਹ ਆਈ ਇੱਥੇ, ਉਹਨੇ ਪਿੰਡ ਜਾ ਕੇ ਗੱਲਾਂ ਨਹੀਂ ਕਰਨੀਆਂ, ਉਹਨੇ ਸਾਰਿਆਂ ਨੂੰ ਦੱਸਣਾ।
ਪਰਮੀਤ, ਮੈਂ ਤੇ ਪਹਿਲੇ ਹੀ ਕਿਹਾ ਸੀ ਤੁਹਾਨੂੰ ਕਿ ਲੋਕਾਂ ਨੇ ਤੇ ਤਮਾਸ਼ਾ ਵੇਖਣਾ ਹੀ ਆ ਤੇ ਤੁਸੀਂ ਨਾ ਵਿਖਾਓ। ਪਰ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ ਇੱਕ, ਤਾਈ ਦੇ ਪਿੱਛੇ ਲੱਗ ਕੇ ਨਾ ਕਿਤੇ ਉਹਦੀਆਂ ਗੱਲਾਂ 'ਚ ਆ ਕੇ ਤੇ ਤੁਸੀਂ ਆਪਸ ਵਿੱਚ ਦੋਵੇਂ ਜਾਣੀਆਂ ਨਾ ਕਿ ਇੱਕ ਦੂਜੇ ਨੂੰ ਵੱਧ ਘੱਟ ਬੋਲਿਓ, ਠੀਕ ਆ?
ਨਹੀਂ ਨਹੀਂ, ਮੈਂ ਕਿ ਗੱਲਾਂ ਵਿੱਚ ਆਉਣ ਵਾਲੀ ਹੁੰਦੀ ਤਾਂ ਇੱਥੋਂ ਤੱਕ ਥੋੜ੍ਹਾ ਆਉਣਾ ਸੀ ਕੰਮ। ਆਪਾਂ ਹੁਣ ਤੱਕ ਕਦੋਂ ਦਾ ਸਾਡਾ ਵਿਆਹ ਹੋਇਆ, ਜੋਬਨ ਨੂੰ ਕਦੇ ਆਪਾਂ ਫਰਕ ਪਿੱਛੇ ਰੱਖਿਆ ਹੀ ਨਹੀਂ ਆ।
ਮੈਨੂੰ ਪਤਾ ਤਾਈ ਦੇ ਸੁਭਾਅ ਦਾ।
ਹੁਣ ਹਰ ਕੰਮ 'ਚ ਅੱਗੇ ਰੱਖਿਆ ਵਾ। ਆਹ ਤਾਂ ਹੁਣ ਹੀ ਗੱਲਾਂ ਹੋਣ ਲੱਗੀਆਂ ਤੇ ਫਿੱਕ ਇੰਨੀ ਪੈ ਗਈ ਆ, ਨਹੀਂ ਤੇ ਆਪਾਂ ਤੁਹਾਨੂੰ ਕਦੇ ਫਰਕ ਸਮਝਿਆ ਹੀ ਨਹੀਂ ਉਹਦੇ ਵਿੱਚ।
ਕਿਉਂਕਿ ਮੈਨੂੰ ਪਤਾ ਨਾ ਤਾਈ ਦੇ ਸੁਭਾਅ ਦਾ ਕਿ ਤਾਈ ਦਾ ਸੁਭਾਅ ਕਿਹੋ ਜਿਹਾ ਵਾ। ਉਹਨੇ ਤੈਨੂੰ ਕੁਛ ਕਹਿ ਦੇਣਾ ਵਾ, ਜੋਤ ਨੂੰ ਕੁਛ ਕਹਿ ਦੇਣਾ। ਮੁੜ ਕੇ ਇਹ ਨਾ ਹੋਵੇ ਤੁਸੀਂ ਦੋਵੇਂ ਜਾਣੀਆਂ ਆਪਸ ਵਿੱਚ ਲੜਦੀਆਂ ਫਿਰੋ।
ਤਾਂ ਹੀ ਤਾਂ ਮੈਂ ਕਹਿਣ ਡਈ ਕਿ ਛੇਤੀ ਵੰਡ ਹੋ ਜਾਏ ਤਾਂ ਉਹ ਚੰਗੀ ਹੈ।
ਛੇਤੀ ਵੰਡ ਹੋ ਜੇ।